ਸਾਨੂੰ ਨਾ ਇਹ ਦੁਨੀਆ ਦੇ ਵਿੱਚ ਇਹ ਸਿੱਧ ਕਰਨਾ ਚਾਹੁੰਦੀ ਆ ਵੀ ਇਹ ਜਿਹੜੇ punjab ਦੇ ਲੋਕ ਨੇ, ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ, ਇਹ ਵੱਖਵਾਦੀ ਨੇ, ਇਹ ਦੇਸ਼ ਧਰੋਹੀ ਨੇ। ਸਾਡੇ ਉੱਤੇ ਗੋਲੇ ਸਿੱਟ ਕੇ, ਗੋਲੀਆਂ ਚਲਾ ਕੇ ਸਾਨੂੰ ਉਕਸਾ ਰਹੇ ਵੀ ਸਾਡੇ ਉੱਤੇ ਅੱਜ ਲੋਕਤੰਤਰ ਦਾ ਰਾਜ ਆ।
ਜਵਾਬ ਆ ਉਹ
ਇਹਨਾਂ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ, ਘਾਣ ਕਰ ਰਹੇ ਨੇ, ਜਮਹੂਰੀਅਤ ਦਾ ਕਤਲ ਕੀਤਾ ਦਿਨ ਦਿਹਾੜੇ ਕੀਤਾ ਜਾ ਰਿਹਾ, ਸੰਵਿਧਾਨ ਨੂੰ ਸਿੱਕੇ ਟੰਗਿਆ ਜਾ ਰਿਹਾ। ਲੋਕਤੰਤਰ ਦਾ ਰਾਜ ਆ, ਵੋਟਾਂ ਨਾਲ ਹੀ ਇਹਨਾਂ ਨੂੰ ਫਿਰ ਸੜਕਾਂ ਤੇ ਤੋਰਾਂਗੇ। ਪਿੰਡਾਂ ਦੇ ਵਿੱਚ ਆਉਣ ਤਾਂ ਸਹੀ, ਜਿਵੇਂ ਸਾਡਾ ਇਹ ਸਵਾਗਤ ਗੋਲਿਆਂ ਨਾਲ, ਗੋਲੀਆਂ ਨਾਲ ਕਰ ਰਹੇ ਹਾਂ, ਅਸੀਂ ਵੀ ਉੱਥੇ ਪਾਥੀਆਂ ਨਾਲ, ਰੋੜਿਆਂ ਨਾਲ, ਡੰਡਿਆਂ ਨਾਲ।
ਜੀ ਜੀ
ਕਿਹੜੇ ਲੋਕਤੰਤਰ ਦਾ ਘਾਣ ਕਰਤਾ, ਸੰਵਿਧਾਨ ਖਤਮ ਕਰਤਾ। ਇਹਨਾਂ ਨੇ ਹਿੰਦੂਤਵ ਦਾ ਇਲਾਜ ਕੀਤਾ ਹੋਇਆ ਵੀ ਅਸੀਂ ਹਿੰਦੂ ਰਾਸ਼ਟਰ। ਸਾਡੇ ਬੰਦੀ ਸਿੰਘਾਂ ਦਾ ਮੋਰਚਾ ਚੱਲ ਰਿਹਾ ਸੀ, ਕਹਿ ਰਹੇ ਹਾਂ ਵੀ ਸਾਡਾ ਵੀ ਸਾਥ ਦਿਓ, ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਇਹ ਵੀ ਇੱਕ ਕਾਨੂੰਨ ਦੀ ਉਲੰਘਣਾ ਹੀ ਆ। ਜੇ ਕਾਨੂੰਨ ਕਹਿ ਰਿਹਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ, ਫਿਰ ਸਰਕਾਰ ਕਿਉਂ ਨਹੀਂ ਕਰਦੀ? ਸਰਕਾਰ ਨੂੰ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਉਹ ਸਾਨੂੰ ਜਾਣਬੁੱਝ ਕੇ ਜਿਹੜੇ ਸਿੱਖਾਂ ਨੂੰ ਉਹ ਤੰਗ ਕਰ ਰਹੀ ਆ, ਸਿੱਖਾਂ ਦੇ ਉੱਤੇ ਸ਼ਿਕੰਜਾ ਕੱਸ ਰਹੀ ਆ। ਕੋਈ ਗੱਲ ਨਹੀਂ, ਇੱਕ ਦਿਨ ਸਾਡਾ ਵੀ ਆਊਗਾ, ਸਾਡਾ ਵੀ ਆਪਦਾ ਰਾਜ ਭਾਗ ਹੋਊਗਾ। ਅਸੀਂ ਗਿਣ ਗਿਣ ਕੇ ਬਦਲੇ ਲੈਣੇ ਆ ਸਰਕਾਰ। ਹੁਣ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਆਪਾਂ ਆਗੂਆਂ ਦਾ ਹੁਕਮ ਮੰਨਣਾ। ਪਹਿਲਾਂ ਆਗੂ ਝੰਡੇ ਚੱਕ ਕੇ ਤੁਰਨ, ਮਗਰ ਨੌਜਵਾਨ, ਉਦੋਂ ਬਾਅਦ ਮੋਦੀ ਜਿਹੜਾ ਕਿੱਲਾ ਧੌਣ ਦੇ ਵਿੱਚ ਉਹਦਾ ਹੰਕਾਰ ਦੇ ਕੱਢ ਕੇ ਨਹੀਂ ਗਏ, ਉਹਨੇ ਮਾਫੀ ਨਹੀਂ ਮੰਗੀ।
ਦਿੱਲੀ ਨਹੀਂ ਜਾਣ ਤਾਂ
ਹੁਣ ਵੀ ਇਸੇ ਤਰ੍ਹਾਂ ਆਹ ਜਿਹੜੇ ਨੌਜਵਾਨ ਨੇ, ਇਹ ਸਾਰੇ ਦੀਪ ਸਿੱਧੂ ਕਰਕੇ ਆਏ ਹੋਏ ਨੇ।
ਦਿੱਲੀ
ਉਹ ਅੱਜ ਵੀ ਦੀਪ ਸਿੱਧੂ ਗਿਆ ਨਹੀਂ ਕਿਤੇ, ਉਹ ਇਹਨਾਂ ਨੌਜਵਾਨਾਂ ਦੇ ਵਿੱਚ ਖੜਾ, ਹਿੱਕ ਤਾਣ ਕੇ ਖੜਾ। ਤੇ ਉਹ ਕਹਿੰਦਾ ਹੁੰਦਾ ਸੀ, ਉੱਡਣ ਵਾਲੇ ਨੂੰ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਜਿੱਥੇ ਸਾਨੂੰ ਦੋਨੇ ਮਿਲ ਗਏ ਛੱਡਣੇ ਥੋੜ੍ਹਾ ਆ। ਤੇ ਭੱਜਦਿਆਂ ਨੂੰ ਵਾਹਨ ਸਰਕਾਰ ਨੂੰ ਮੈਂ ਕਹਿਣਾ ਇੱਕੋ ਜਿਹੇ ਨੇ, ਜਿੱਥੇ ਮਰਜ਼ੀ ਭੱਜ ਲਈਏ।
ਤੇ ਸਾਡੇ ਨਾਲ ਮੌਜੂਦ ਨੇ, ਮੋਰਚੇ ਤੇ ਪਹੁੰਚੇ ਨੇ ਤੇ 21 ਤਰੀਕ ਨੂੰ ਜਿਹੜੀ 11 ਵਜੇ ਕਾਲ ਦਿੱਤੀ ਸੀ ਕਿਸਾਨਾਂ ਨੇ, ਤੇ ਸਾਡੇ ਨਾਲ ਮੌਜੂਦ ਨੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਡਟੇ ਹੋਏ ਸੀ 1.5 ਸਾਲ ਦੇ ਰਾਜਾ ਰਾਜ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਕਹੋਗੇ ਜੇ ਗੋਲਾਬਾਰੀ ਹੋ ਰਹੀ ਹੈ, ਉਧਰੋਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਤੇ ਇੱਕ ਪਾਸੇ ਮੀਟਿੰਗ ਚੱਲ ਰਹੀ ਹੈ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਸਰਕਾਰ ਸਾਨੂੰ ਨਾ ਇਹ ਦੁਨੀਆ ਦੇ ਵਿੱਚ ਇਹ ਸਿੱਧ ਕਰਨਾ ਚਾਹੁੰਦੀ ਆ ਵੀ ਇਹ ਜਿਹੜੇ punjab ਦੇ ਲੋਕ ਨੇ, ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ, ਇਹ ਵੱਖਵਾਦੀ ਨੇ, ਇਹ ਦੇਸ਼ ਧਰੋਹੀ ਨੇ। ਸਾਡੇ ਉੱਤੇ ਗੋਲੇ ਸਿੱਟ ਕੇ, ਗੋਲੀਆਂ ਚਲਾ ਕੇ ਸਾਨੂੰ ਉਕਸਾ ਰਹੇ ਨੇ ਵੀ ਸਾਡੇ ਉੱਤੇ ਹਮਲਾ ਕਰਨ। ਦੁਨੀਆ ਦਾ ਇੱਥੇ ਮੀਡੀਆ ਇਕੱਠਾ ਹੋਇਆ, ਗੋਦੀ ਮੀਡੀਆ ਵੀ ਉਹਨਾਂ ਕੋਲੇ ਖੜਾ ਤਿਆਰ ਵੀ ਕਦੋਂ ਸਾਡੇ ਉੱਤੇ ਇਹ ਹਮਲਾ ਕਰਨ, ਅਸੀਂ ਦਿਖਾ ਦਈਏ ਦੁਨੀਆ ਨੂੰ ਵੀ ਆਹ ਦੇਖੋ ਅੱਤਵਾਦੀਆਂ ਨੇ, ਖਾਲਿਸਤਾਨੀ ਨੇ, ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ, ਸਾਡੇ ਉੱਤੇ ਹਮਲਾ ਕੀਤਾ, ਇਹ ਅੱਤਵਾਦੀ ਅਸਲ ਅੱਤਵਾਦੀ ਨੇ। ਅਸੀਂ ਸਮਝ ਗਏ ਗੱਲਾਂ ਉਹਨਾਂ ਦੀਆਂ। ਸਾਡੇ ਆਗੂ ਸਿਆਣੇ ਨੇ, ਅਸੀਂ ਸੰਯਮ ਦੇ ਵਿੱਚ, ਅਸੀਂ ਧੀਰਜ ਦੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਚਾਹੁੰਦੇ ਹਾਂ। ਅਸੀਂ ਕੋਈ ਕਾਰਵਾਈ ਨਹੀਂ ਹੋਊਗੀ, ਪਰ ਇਸ ਗੱਲਾਂ ਦਾ ਜਿਹੜਾ ਜਵਾਬ ਆ ਉਹ ਸਮਾਂ ਆਉਣ ਤੇ ਦਿੱਤਾ ਜਾਊਗਾ। ਅੱਜ ਲੋਕਤੰਤਰ ਦਾ ਰਾਜ ਆ, ਇਹਨਾਂ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ, ਘਾਣ ਕਰ ਰਹੇ ਨੇ, ਜਮਹੂਰੀਅਤ ਦਾ ਕਤਲ ਕੀਤਾ ਦਿਨ ਦਿਹਾੜੇ ਕੀਤਾ ਜਾ ਰਿਹਾ, ਸੰਵਿਧਾਨ ਨੂੰ ਛਿੱਕੇ ਟੰਗਿਆ ਜਾ ਰਿਹਾ। ਜੇ ਕਾਨੂੰਨ ਇਹ ਕਿੱਥੋਂ ਕਹਿੰਦਾ ਵੀ ਤੁਸੀਂ ਆਪਣੀ ਪਰਜਾ ਦੇ ਉੱਤੇ ਅਟੈਕ ਕਰੋ ਬੰਬਾਂ ਨਾਲ, ਗੋਲਿਆਂ ਨਾਲ, ਉਹ ਵੀ ਗੋਲੇ ਜਿਹੜੇ ਐਕਸਪਾਇਰ ਹੋਏ ਨੇ, ਕਾਨੂੰਨ ਨਹੀਂ ਕਹਿੰਦਾ ਇਹ। ਇਹ ਆਪਦੇ ਸ਼ਿਕੰਜੇ 'ਚ ਫੜ ਰਹੇ ਨੇ। ਕੱਲ੍ਹ ਸਾਡੇ ਕੋਲੇ ਸੁਪਰੀਮ ਕੋਰਟ ਦੇ ਵਕੀਲ ਵੀ ਆਏ ਸੀ, ਇਹਨਾਂ ਦੇ ਸਾਰਿਆਂ ਦੇ ਅਸੀਂ ਪਰਚੇ ਵੀ ਦਰਜ ਕਰਾਵਾਂਗੇ, ਕਾਨੂੰਨੀ ਕਾਰਵਾਈ ਵੀ ਹੋਊਗੀ। ਅੱਜ ਇਹਨਾਂ ਦਾ ਰਾਜ ਆ, ਕੱਲ੍ਹ ਨੂੰ ਕੋਈ ਗੱਲ ਨਹੀਂ, ਸਾਡਾ ਰਾਜ ਆ ਗਿਆ, ਅਸੀਂ ਸਾਰੇ ਬਦਲੇ ਗਿਣ ਗਿਣ ਕੇ ਲੈਣੇ ਨੇ। ਅਸੀਂ ਤਿਆਰ ਬਰ ਤਿਆਰ ਹਾਂ, ਹੱਕੀ ਮੰਗਾਂ ਨੇ ਜਿਹੜੀਆਂ ਉਹ ਮੰਨ ਲੈਣ ਚੰਗੇ ਰਹਿਣਗੇ। ਦੇਖੋ, ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਅਸੀਂ ਇੱਥੋਂ ਦੇ ਵੋਟਰਾਂ ਬਾਹਰੋਂ ਨਹੀਂ ਆਏ ਹੋਏ ਵੀ ਸਾਡੇ ਉੱਤੇ ਬਾਰ-ਬਾਰ ਗੋਲੇ ਸਿੱਟੇ ਜਾ ਰਹੇ ਨੇ। ਤੇ ਜੇ ਲੋਕਤੰਤਰ ਦਾ ਰਾਜ ਆ, ਵੋਟਾਂ ਨਾਲ ਹੀ ਇਹਨਾਂ ਨੂੰ ਫਿਰ ਸੜਕਾਂ ਤੇ ਤੋਰਾਂਗੇ। ਪਿੰਡਾਂ ਦੇ ਵਿੱਚ ਆਉਣ ਤਾਂ ਸਹੀ, ਜਿਵੇਂ ਸਾਡਾ ਇਹ ਸਵਾਗਤ ਗੋਲਿਆਂ ਨਾਲ, ਗੋਲੀਆਂ ਨਾਲ ਕਰ ਰਹੇ ਹਾਂ, ਅਸੀਂ ਵੀ ਉੱਥੇ ਪਾਥੀਆਂ ਨਾਲ, ਰੋੜਿਆਂ ਨਾਲ, ਡੰਡਿਆਂ ਨਾਲ ਕਰਾਂਗੇ। ਵੜਨ ਸਹੀ ਪਿੰਡਾਂ ਦੇ ਵਿੱਚ ਕਿਹੜੇ ਮੂੰਹ ਲੈ ਕੇ ਆਉਣਗੇ ਇਹ, ਜੇ ਮਸਲਾ ਨਹੀਂ ਹੱਲ ਕਰਦੇ ਤਾਂ।
ਜਦੋਂ ਮੀਟਿੰਗ ਹੋ ਰਹੀ ਹੈ ਸਰਕਾਰ ਨਾਲ, ਹੁਣ ਵੀ ਮੀਟਿੰਗ ਚੱਲ ਰਹੀ ਹੈ, ਪਹਿਲਾਂ ਵੀ ਕਈ ਮੀਟਿੰਗ ਹੋਈਆਂ ਨੇ, ਬੇਸਿੱਟਾ ਨਿਕਲੀਆਂ ਨੇ, ਤੇ ਹੁਣ ਮੀਟਿੰਗ ਹੋ ਰਹੀ ਹੈ ਤੇ ਫਿਰ ਵੀ ਇਹਨਾਂ ਦੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ।
ਤੁਹਾਨੂੰ ਮੈਂ ਕਹਿਣਾ ਵੀ ਉਧਰ ਆਗੂ ਉਧਰ ਚਲੇ ਗਏ, ਵੀ ਨੌਜਵਾਨਾਂ ਨੂੰ ਉਕਸਾਈ ਜਾ ਰਹੇ ਨੇ ਵੀ ਇਹ ਸਾਡੇ ਤੇ ਹਮਲਾ ਕਰਨ, ਅਸੀਂ ਦਿਖਾਈਏ ਵੀ ਅੱਤਵਾਦੀ ਨੇ, ਖਾਲਿਸਤਾਨੀ ਨੇ, ਵੱਖਵਾਦੀ ਨੇ। ਪਰ ਅਸੀਂ ਸੱਤਵਾਦੀ ਹਾਂ, ਅਸੀਂ ਇਹੋ ਜਿਹੀ ਕੋਈ ਕੰਮ ਕਾਰ ਨਹੀਂ ਕਰ ਸਕਦੇ ਜਿਹੜਾ ਅਸੀਂ ਦੁਨੀਆ ਦੇ ਵਿੱਚ ਸਾਡਾ ਜਿਹੜੀ ਹੈਗੀ ਆ ਖਾਲਸੇ ਦੀ, ਪੰਜਾਬੀ ਦੀ ਜਿਹੜੀ ਹੈਗੀ ਆ ਉਹ ਤਸਵੀਰ ਗਲਤ ਜਾਵੇ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ, ਸਰਬੱਤ ਦਾ ਭਲਾ ਮੰਗਦੇ ਆ, ਉਹਦੇ ਵਿੱਚ ਇਹ ਵੀ ਆ ਜਾਂਦੇ ਨੇ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਇਸ ਕਰਕੇ ਅਸੀਂ ਸੰਜਮ ਦੇ ਵਿੱਚ ਆ, ਸਾਡੀਆਂ ਮੰਗਾਂ ਮੰਨੀਆਂ ਜਾਣ। ਕਿਸਾਨ ਆਗੂਆਂ ਦਾ ਜਿਹੜਾ ਹੈਗਾ ਮੀਟਿੰਗ ਆ ਉਹ ਕਰਕੇ ਇੱਥੋਂ ਉਹਨਾਂ ਨੂੰ ਜਿਹੜਾ ਹੈਗਾ ਮੰਗਾਂ ਮੰਨ ਕੇ ਇਹਨਾਂ ਨੂੰ ਘਰਾਂ ਨੂੰ ਤੋਰਨਾ ਚਾਹੀਦਾ।
ਤੇ ਇਹਦੇ ਬਾਰੇ ਕੀ ਕਹੂੰਗਾ, ਜਿਹੜਾ ਤੁਸੀਂ ਮੀਡੀਆ ਦੀ ਗੱਲ ਕਰਦੇ ਸੀ, ਮੀਡੀਆ ਨੂੰ ਦੱਬਿਆ ਜਾ ਰਿਹਾ, ਜਿਹੜਾ ਚੌਥਾ ਥੰਮ੍ਹ ਮੰਨਿਆ ਜਾਂਦਾ ਮੀਡੀਆ, ਇਹਨਾਂ ਨੇ ਸਰਕਾਰ ਨੇ ਕਈ ਖਾਤੇ ਬੰਦ ਕਰੇ ਨੇ, ਕਈ ਅਕਾਊਂਟ ਬੰਦ ਕਰੇ ਨੇ ਇੰਸਟਾਗ੍ਰਾਮ ਦੇ, ਸਨੈਪਚੈਟ ਦੇ, ਫੇਸਬੁੱਕ ਦੇ, YouTube ਦੇ, ਉਹਦੇ ਬਾਰੇ ਵੀ ਕੀ ਕਹੋਗੇ ਵੀ ਇਹਦਾ ਮੀਡੀਆ ਨੂੰ ਦੱਬ ਰਹੇ ਨੇ?
ਦੇਖੋ, ਮੈਂ ਤਾਂ ਸਰਕਾਰ ਨੂੰ ਇਹ ਕਹਿਣਾ ਵੀ ਅੱਜ ਸਰਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਜਦੋਂ ਇਹਨਾਂ ਨੇ ਜਿਹੜਾ ਲੋਕਤੰਤਰ ਦਾ ਘਾਣ ਕਰਤਾ, ਸੰਵਿਧਾਨ ਖਤਮ ਕਰਤਾ, ਇਹਨਾਂ ਨੇ ਹਿੰਦੂਤਵ ਦਾ ਇਲਾਜ ਕੀਤਾ ਹੋਇਆ ਵੀ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ। ਜਿਹੜਾ ਮਨੂਵਾਦੀ ਸੰਵਿਧਾਨ ਆ ਉਹ ਲਿਆਉਣਾ ਚਾਹੁੰਦੇ ਨੇ ਇਹ। ਇਸ ਦੇ ਵਿੱਚ ਰੋੜਾ ਕੇਵਲ punjab ਹੀ ਆ, ਹੋਰ ਸਾਰੇ ਇਹਨਾਂ ਦੀ ਗੱਲ ਮੰਨ ਚੁੱਕੇ ਨੇ, ਸਾਰੇ ਇਹਨਾਂ ਅੱਗੇ ਝੁਕ ਗਏ ਨੇ। punjab ਹੀ ਅੜਿਆ ਹੋਇਆ, ਉਹ ਇਹਨਾਂ ਦੀ ਜਿਹੜੀ ਅੜੀ ਆ ਉਹ ਭੰਨੂਗਾ। ਤੇ ਪਹਿਲਾਂ ਤੋਂ ਪੰਜਾਬੀ ਅੜੀ ਭੰਨਦੇ ਆਏ ਨੇ, ਹੁਣ ਵੀ ਅਸੀਂ ਭੰਨਾਂਗੇ। ਇਸ ਕਰਕੇ ਸਾਨੂੰ ਦਬਾਉਣਾ ਚਾਹੁੰਦੇ ਨੇ, ਮਾਰਨਾ ਚਾਹੁੰਦੇ ਨੇ, ਪਰ ਅਸੀਂ ਨਾ ਝੁਕਣ ਵਾਲੇ ਹਾਂ, ਨਾ ਦਬਣ ਵਾਲੇ, ਨਾ ਡਰਨ ਵਾਲੇ ਹਾਂ। ਇਹ punjab ਆ, punjab ਇਹ ਖੰਡੇ ਦੀ ਧਾਰ ਤੋਂ ਅਸੀਂ ਪੈਦਾ ਹੋਏ ਆ, ਤਲਵਾਰਾਂ ਤੇ ਤੀਰਾਂ ਦੀ ਸਾਹਮਣੇ ਅਸੀਂ ਪਲੇ ਵੱਡੇ ਆ, ਤੇ ਸਾਨੂੰ ਇਹ ਕੀ ਝੁਕਾ ਲੈਣਗੇ, ਸਾਨੂੰ ਕੀ ਮਾਰ ਦੇਣਗੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਤਾਂ ਜਿੰਨੇ ਸਾਨੂੰ ਮਾਰਨਗੇ ਉਨੀ ਫੇਰ ਸਾਹਮਣੇ ਖੜ ਜਾਂਗੇ ਹਿੱਕਾਂ ਤਾਣ ਕੇ। ਇਸ ਕਰਕੇ ਹਿੰਦੂ ਰਾਸ਼ਟਰ ਦੇ ਜਿਹੜਾ ਰਾਹ ਦਾ ਰੋੜਾ ਉਹ punjab ਆ। ਇਹ ਸਾਨੂੰ ਇਸ ਕਰਕੇ ਅੱਤਵਾਦੀ ਦਿਖਾਉਣਾ ਚਾਹੁੰਦੇ ਨੇ ਲੋਕਾਂ ਨੂੰ, ਦੁਨੀਆ ਦੇ ਵਿੱਚ ਸਾਨੂੰ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ ਪੇਸ਼ ਕਰਨਾ ਚਾਹੁੰਦੇ ਨੇ।
ਜਰਾਇਮ ਪੇਸ਼ਾ ਜਿਹੜੇ ਲੋਕ ਨੇ ਉਹ ਬਣਾਉਣਾ ਚਾਹੁੰਦੇ। ਇਸ ਕਰਕੇ ਅਸੀਂ ਇਹ ਸੰਜਮ ਦੇ ਨਾਲ ਸਾਰੀਆਂ ਗੱਲਾਂ ਸਹੀ ਜਾਂਦੇ ਹਾਂ, ਇਹਨਾਂ ਦੇ ਸਮਾਂ ਆਉਣ ਤੇ ਸਾਰਾ ਜਵਾਬ ਦਿੱਤਾ ਜਾਊਗਾ।
ਬਾਬਾ ਜੀ, ਤੁਸੀਂ ਕੌਮੀ ਇਨਸਾਫ ਮੋਰਚੇ ਪਹੁੰਚੇ ਹੋ ਤੇ ਉਰੇ ਜਿਹੜੀ ਬੰਦੀ ਸਿੰਘਾਂ ਦੀ ਮੰਗ ਵੀ ਰੱਖੀ ਜਾਊਗੀ ਫਿਰ?
ਦੇਖੋ, ਅਸੀਂ ਤਾਂ ਉਹ ਸਾਡੇ ਬੰਦੀ ਸਿੰਘਾਂ ਦਾ ਮੋਰਚਾ ਚੱਲ ਰਿਹਾ ਸੀ, ਕਹਿ ਰਹੇ ਹਾਂ ਵੀ ਸਾਡਾ ਵੀ ਸਾਥ ਦਿਓ, ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਇਹ ਵੀ ਇੱਕ ਕਾਨੂੰਨ ਦੀ ਉਲੰਘਣਾ ਹੀ ਆ। ਜੇ ਕਾਨੂੰਨ ਕਹਿ ਰਿਹਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ, ਫਿਰ ਸਰਕਾਰ ਕਿਉਂ ਨਹੀਂ ਕਰਦੀ? ਸਰਕਾਰ ਨੂੰ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਉਹ ਸਾਨੂੰ ਜਾਣਬੁੱਝ ਕੇ ਜਿਹੜੇ ਸਿੱਖਾਂ ਨੂੰ ਉਹ ਤੰਗ ਕਰ ਰਹੀ ਆ, ਸਿੱਖਾਂ ਦੇ ਉੱਤੇ ਸ਼ਿਕੰਜਾ ਕੱਸ ਰਹੀ ਆ। ਕੋਈ ਗੱਲ ਨਹੀਂ, ਇੱਕ ਦਿਨ ਸਾਡਾ ਵੀ ਆਊਗਾ, ਸਾਡਾ ਵੀ ਆਪਦਾ ਰਾਜ ਭਾਗ ਹੋਊਗਾ। ਅਸੀਂ ਗਿਣ ਗਿਣ ਕੇ ਬਦਲੇ ਲੈਣੇ ਆ, ਸਰਕਾਰ ਤਿਆਰ ਰਹੇ।
ਹੁਣ ਨਿਹੰਗ ਫੌਜਾਂ ਤਿਆਰ ਨੇ ਵੀ ਜਦੋਂ ਵੀ ਫੈਸਲਾ ਆਉਂਦਾ ਕਿਸਾਨ ਆਗੂਆਂ ਦਾ ਵੀ ਦਿੱਲੀ ਕੂਚ ਕਰਨ ਦਾ, ਫਿਰ ਅੱਜੇ ਕੂਚ ਕਰੋਗੇ?
ਉਹ ਅਸੀਂ ਤਾਂ ਤਿਆਰ ਖੜੇ ਆ, ਯਾਰ ਆਹ ਖੜੇ ਨੇ ਤਿਆਰ ਬਰ ਤਿਆਰ, ਸਾਰਾ ਕੁਝ ਤਿਆਰ ਖੜੇ। ਕਹਿਣ ਦਾ ਸਹੀ ਆਗੂ ਸਾਨੂੰ, ਅਸੀਂ ਉਹਨਾਂ ਦੇ ਆਰਡਰ ਤੋਂ ਬਿਨਾਂ ਕਿਤੇ ਨਹੀਂ ਜਾਣਾ। ਅਸੀਂ ਖੜੇ ਆ ਸੰਜਮ ਦੇ ਵਿੱਚ, ਆ ਗੋਲੇ ਚੱਲੀ ਜਾਂਦੇ ਆ ਤੁਹਾਡੇ ਸਾਹਮਣੇ, ਆ ਖੜੇ ਆ ਮੈਦਾਨ ਦੇ ਵਿੱਚ।
ਨਹੀਂ, ਜਦੋਂ ਵੀ ਅੱਗੇ ਵੱਧਦੇ ਆ ਫਿਰ ਉਹ ਅੱਥਰੂ ਗੈਸ ਗੋਲਾ ਸੁੱਟਦੇ ਨੇ, ਫਿਰ ਜਿਹੜੀ ਸੰਗਤ ਹੈ ਕਿਸਾਨ ਨੇ ਪਿੱਛੇ ਮੁੜੇ ਆਉਂਦੇ ਨੇ, ਫਿਰ ਅੱਗੇ ਜਾਂਦੇ ਨੇ, ਫਿਰ ਪਿੱਛੇ ਮੁੜੇ ਆਉਂਦੇ ਨੇ, ਫਿਰ ਕਿਵੇਂ ਜਾਓਗੇ ਅੱਗੇ ਇਹਦਾ?
ਦੇਖੋ, ਜਿਹੜੇ ਆਪ ਮੁਹਾਰੇ ਜਾਂਦੇ ਨੇ, ਮੈਂ ਉਹਨਾਂ ਨੂੰ ਸੰਜਮ ਦੇ ਵਿੱਚ ਕਹਿਣਾ ਨੌਜਵਾਨਾਂ ਨੂੰ ਵੀ ਆਪ ਮੁਹਾਰੇ ਨਾ ਜਾਓ, ਸਰਕਾਰ ਸਾਡਾ ਨੁਕਸਾਨ ਕਰਨ ਤੇ ਤੁਲੀ ਹੋਈ ਆ। ਜਦੋਂ ਸਾਨੂੰ ਆਰਡਰ ਕਹਿਣਗੇ ਅਸੀਂ ਤੁਹਾਡੇ ਨਾਲ ਪਹਿਲਾਂ ਖੜੇ ਹੋਵਾਂਗੇ ਮੂਹਰੇ। ਆਰਡਰ ਤਾਂ ਕਰਨ ਇੱਕ ਵਾਰੀ ਕਿਸਾਨ ਆਗੂ, ਜਿਵੇਂ ਉਹ ਕਹਿਣਗੇ ਉਹ ਇਸੇ ਤਰ੍ਹਾਂ ਹੋਊਗਾ, ਉਵੇਂ ਸਾਰੇ ਕੰਮ ਹੋਣਗੇ। ਅਸੀਂ ਆਪ ਮੁਹਾਰੇ ਕੋਈ ਕੰਮ ਨਹੀਂ ਕਰਨਾ। ਨੌਜਵਾਨਾਂ ਨੂੰ ਵੀ ਮੈਂ ਕਹਿਣਾ, ਪਹਿਲਾਂ ਦਿੱਲੀ ਦੇ ਵਿੱਚ ਜਦੋਂ ਲਾਲ ਕਿਲੇ ਦੇ ਵਿੱਚ ਗਏ ਸੀ, ਉਦੋਂ ਉਹਨਾਂ ਨੇ ਕਹਿਤਾ ਸੀ ਨੌਜਵਾਨ ਗੱਦਾਰ ਹੋ ਗਏ, ਨੌਜਵਾਨਾਂ ਨੇ ਸਾਡਾ ਹੁਕਮ ਨਹੀਂ ਮੰਨਿਆ। ਹੁਣ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਆਪਾਂ ਆਗੂਆਂ ਦਾ ਹੁਕਮ ਮੰਨਣਾ। ਪਹਿਲਾਂ ਆਗੂ ਝੰਡੇ ਚੱਕ ਕੇ ਤੁਰਨ, ਮਗਰ ਨੌਜਵਾਨ, ਉਦੋਂ ਬਾਅਦ ਅਸੀਂ ਤਿਆਰ ਬਰ ਤਿਆਰ ਖੜੇ ਹਾਂ।
ਇਹ ਤਾਂ ਸਰਕਾਰ ਡਰਦੀ ਹੈ ਦਿੱਲੀ ਸਰਕਾਰ ਜੀ। ਪਹਿਲਾਂ 2020 ਦੇ ਵਿੱਚ ਹੋਇਆ ਸੀ, ਪਹਿਲਾਂ ਅੰਦੋਲਨ ਚੱਲਿਆ ਸੀਗਾ ਵੀ ਇਹਨਾਂ ਨੇ ਲਾਲ ਕਿਲੇ ਵਾਲੇ ਟਰੈਕਟਰ ਸਿੱਧੇ ਕਰਦੇ ਸੀ, ਦੀਪ ਸਿੱਧੂ ਨੇ ਝੰਡਾ ਲਹਿਰਾਇਆ ਸੀ ਲਾਲ ਕਿਲੇ ਤੇ, ਤਾਂ ਡਰ ਰਹੇ ਨੇ, ਅੱਗੇ ਤਾਂ ਨਹੀਂ ਜਾ ਰਹੇ।
ਲਾਲ ਕਿਹੜਾ ਕਿਲਾ ਇਹਨਾਂ ਦੇ ਪਿਓ ਦਾ ਵਾ, ਸਾਡਾ ਲਾਲ ਕਿਲਾ ਜਿਹੜਾ ਉੱਥੇ ਭਾਰਤ ਦਾ ਝੰਡਾ ਝੂਲਦਾ, ਉੱਥੇ 1947 ਤੋਂ ਬਾਅਦ ਝੂਲਣ ਲੱਗਿਆ। ਪਹਿਲਾਂ ਬਾਬਾ ਬਘੇਲ ਸਿੰਘ ਨੇ ਕਈ ਵਾਰੀ ਉੱਥੇ ਝੰਡਾ ਝੁਲਾਇਆ, ਮੁਗਲਾਂ ਤੋਂ ਜਿੱਤਿਆ ਸੀ ਨੇ ਆ। ਸਾਡਾ ਲਾਲ ਕਿਲਾ, ਇਹ ਮਾਮੇ ਲੱਗਦੇ ਨੇ ਲਾਲ ਕਿਲੇ ਦੇ। ਜਦੋਂ ਮਰਜ਼ੀ ਅਸੀਂ ਝੁਲਾ ਸਕਦੇ ਹਾਂ, ਜਦੋਂ ਸਾਡਾ ਜੀ ਕਰੇ ਅਸੀਂ ਜਾ ਸਕਦੇ ਹਾਂ। ਦਿੱਲੀ ਤਾਂ ਮਾਰਨੀ ਬਿੱਲੀ ਦੇ ਬਰਾਬਰ ਆ ਸਿੰਘਾਂ ਦੇ,
ਦਿੱਲੀ ਤਾਂ ਕਈ ਵਾਰ ਜਿੱਤੇ ਸਿੰਘਾਂ ਨੇ ਜੀ, ਫਿਰ ਵੀ ਅੱਗੇ ਦਿੱਲੀ ਨਹੀਂ ਜਾਣ ਦੇ ਰਹੇ।
ਤੇ ਹੁਣ ਵੀ ਤੁਹਾਡੇ ਸਾਹਮਣੇ ਜਿੱਤੇ ਨਹੀਂ। ਮੋਦੀ ਜਿਹੜਾ ਕਿੱਲਾ ਧੌਣ ਦੇ ਵਿੱਚ ਉਹਦਾ ਹੰਕਾਰ ਤੇ ਕੱਢ ਕੇ ਨਹੀਂ ਗਏ, ਉਹਨੇ ਮਾਫੀ ਨਹੀਂ ਮੰਗੀ। ਹੁਣ ਵੀ ਇਸੇ ਤਰ੍ਹਾਂ ਹੋਊਗਾ, ਤੁਹਾਡੇ ਸਾਹਮਣੇ ਸਾਰਾ ਕੁਝ ਹੋਣਾ। ਦੇਖੀ ਜਾਓ ਕਿਵੇਂ ਗੁਰੂ ਨਾਨਕ ਦੀ ਕਲਾ ਵਰਤਦੀ ਹੈ ਇੱਥੇ। ਇੱਥੇ ਸ਼ਹੀਦ ਸਿੰਘਾਂ ਦਾ ਪਹਿਰੇ ਲੱਗੇ ਹੋਏ ਨੇ, ਇੱਥੇ ਇਹੀ ਕਲਾ ਵਰਤੂਗੀ, ਅਸੀਂ ਜਿੱਤਾਂਗੇ, ਜਿੱਤ ਕੇ ਜਾਵਾਂਗੇ।
ਦੀਪ ਸਿੱਧੂ ਨੂੰ ਕਿੰਨਾ ਕੁ ਯਾਦ ਕਰਦੇ ਹੋ, ਜੇ ਨਾਲ ਹੁੰਦਾ ਕੀ ਵੀ ਦਿੱਲੀ ਹੁੰਦੇ ਉਹਨੂੰ ਆਪਾਂ?
ਆਹ ਜਿਹੜੇ ਨੌਜਵਾਨ ਨੇ, ਇਹ ਸਾਰੇ ਦੀਪ ਸਿੱਧੂ ਕਰਕੇ ਆਏ ਹੋਏ ਨੇ। ਉਹ ਅੱਜ ਵੀ ਦੀਪ ਸਿੱਧੂ ਗਿਆ ਨਹੀਂ ਕਿਤੇ, ਉਹ ਇਹਨਾਂ ਨੌਜਵਾਨਾਂ ਦੇ ਵਿੱਚ ਖੜਾ, ਹਿੱਕ ਤਾਣ ਕੇ ਖੜਾ, ਤੇ ਉਹ ਕਹਿੰਦਾ ਹੁੰਦਾ ਸੀ, ਉੱਡਣ ਵਾਲੇ ਨੂੰ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਜਿੱਥੇ ਸਾਨੂੰ ਦੋਨੇ ਮਿਲ ਕੇ ਛੱਡਣੇ ਥੋੜ੍ਹਾ ਆ। ਤੇ ਭੱਜਦਿਆਂ ਨੂੰ ਵਾਹਣ ਸਰਕਾਰ ਨੂੰ ਮੈਂ ਕਹਿਣਾ ਇੱਕੋ ਜਿਹੇ ਨੇ, ਜਿੱਥੇ ਮਰਜ਼ੀ ਭੱਜ ਲੇ। ਅਸੀਂ ਤਿਆਰ ਬਰ ਤਿਆਰ ਹਾਂ, ਝੁਕਣ ਵਾਲੇ ਨਹੀਂ, ਡਰਨ ਵਾਲੇ ਨਹੀਂ, ਅਸੀਂ ਖੜੇ ਹਾਂ। ਦੀਪ ਸਿੱਧੂ ਸਾਡੇ ਮਨਾਂ ਦੇ ਵਿੱਚ ਵੱਸਦਾ, ਉਹਨੂੰ ਕੋਈ ਕੱਢ ਹੀ ਨਹੀਂ ਸਕਦਾ।
ਹੋਰ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹੀ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ, ਸਾਰੇ ਵਰਗਾਂ ਨੂੰ, ਆਓ ਆਪਾਂ ਇਸ ਮੋਰਚੇ ਦਾ ਸਾਥ ਦਈਏ। ਜੇ ਕਿਸਾਨੀ ਬਚਦੀ ਅਸੀਂ ਸਾਰੇ ਬਚਦੇ ਹਾਂ, ਜੇ ਕਿਸਾਨੀ ਬਰਬਾਦ ਹੋ ਗਈ ਕਿਸੇ ਨੇ ਨਹੀਂ ਰਹਿਣਾ। ਇਸ ਕਰਕੇ ਸਾਨੂੰ ਸੰਯਮ ਦੇ ਨਾਲ ਸਾਡੇ ਆਗੂਆਂ ਦਾ ਕਹਿਣਾ, ਜੋ ਸਾਡੇ ਆਗੂ ਨੇ ਜੋ ਸਾਨੂੰ ਕਹਿਣਗੇ ਸਾਨੂੰ ਉਹਦੇ ਮੁਤਾਬਕ ਚੱਲਣਾ ਚਾਹੀਦਾ। ਆਪ ਮੁਹਾਰੇ ਕੋਈ ਕੰਮ ਨਾ ਕਰੀਏ। ਆਗੂਆਂ ਤੇ ਸਾਨੂੰ ਯਕੀਨ ਰੱਖਣਾ ਚਾਹੀਦਾ ਕਿ ਸਾਡੇ ਆਗੂ ਨੇ ਵਧੀਆ ਨੇ, ਸੁਲਝੇ ਹੋਏ ਨੇ। ਇਸ ਕਰਕੇ ਜੋ ਵੀ ਫੈਸਲਾ ਆਗੂ ਸਾਹਿਬਾਨ ਦੇਣਗੇ ਸਾਰੇ ਉਹ ਫੈਸਲੇ ਨੂੰ ਮੰਨਣ।
ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਨਾਲ ਮੌਜੂਦ ਸੀਗੇ ਬਾਬਾ ਰਾਜਾ ਰਾਜ ਰਾਏ ਜੀ ਤੇ ਨਿਹੰਗ ਜਿਹੜੇ ਕੌਮੀ ਇਨਸਾਫ ਮੋਰਚੇ ਤੋਂ ਪਹੁੰਚੇ ਨੇ, ਇਹ ਸ਼ੰਭੂ ਬਾਰਡਰ ਪਹੁੰਚੇ ਹੋਏ ਨੇ ਤੇ ਗੱਲਬਾਤ ਕੀਤੀ ਹੈ ਵੀ ਅਸੀਂ ਆਹ ਜਿਹੜੇ ਹੱਕ ਨੇ ਆਪਣੇ ਲੈਣੇ ਨੇ, ਜਿਹੜੇ ਮੰਗਾਂ ਨੇ ਕਿਸਾਨਾਂ ਦੀਆਂ ਜਾਇਜ਼ ਨੇ, ਮੰਗਾਂ ਪੂਰੀਆਂ ਕੀਤੀਆਂ ਜਾਣ, ਜੇ ਨਹੀਂ ਮੰਗਾਂ ਮੰਨਦੇ ਤਾਂ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਮੈਂ ਸ਼ੰਭੂ ਬਾਰਡਰ ਤੋਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।